ਰੁਪਏ ਕਹਿੰਦੇ ਆ, 75,000 ਤੁਹਾਨੂੰ ਗੱਡੀ ਦੇ ਦਾਂਗੇ।
75,000 ਦੇ ਵਿੱਚ ਤੁਹਾਨੂੰ ਸੈਡਾਨ ਮਿਲਣੀ ਮੇਰਾ ਭਰਾ। ਸੈਡਾਨ ਮਤਲਬ ਹੁੰਦਾ ਡਿੱਕੀ ਤੁਹਾਨੂੰ ਨਾਲ ਮਿਲ ਜਾਣੀ ਆ।
ਆ ਭਾਜੀ, ਆਪਾਂ ਤੁਹਾਨੂੰ ਦੇ ਦਾਂਗੇ 2,20,000।
2,20,000 ਦੀ, 2,20,000 ਦੀ ਤੁਹਾਨੂੰ ਇਹ ਬਣ ਜਾਣੀ ਹੈ ਗੱਡੀ।
ਹਾਂਜੀ ਵੀਰੇ। ਜੀ, 1,70,000।
1,70,000। ਚਲੋ ਮੈਂ ਕਹਿੰਦਾ 1.70 ਨਹੀਂ, ਇੱਕ 60 ਕਹਿ ਦਿੰਦੇ ਆਪਾਂ, ਜਿਹੜਾ ਮੌਕੇ ਤੇ ਭਰਾ ਆਇਆ ਉਹਦਾ ਰਿਗਾਰਡ ਕਰ ਦਾਂਗੇ।
ਬਸ। ਚਲੋ ਕੋਈ ਗੱਲ ਨਹੀਂ ਭਾਜੀ। ਹਾਂਜੀ ਹਾਂਜੀ,
ਅੱਜ ਪਹਿਲੀ ਵੀਡੀਓ ਆ, ਮੈਂ ਹੱਕ ਜਿਤਾਣਾ ਪੂਰਾ, ਠੀਕ ਹੈ ਨਾ?
ਕੋਈ ਗੱਲ ਨਹੀਂ ਵੀਰੇ,
ਠੀਕ ਹੈ। ਤੇ ਇਹਦਾ ਰੇਟ ਕਿੰਨਾ ਦੇਣਾ?
ਆ ਭਾਜੀ ਤੁਹਾਨੂੰ ਦੇ ਦਾਂਗੇ 2,65,000।
2,65,000 ਵੀਰੋ ਨੇ ਮੰਗਦੇ, ਬਾਕੀ ਮੌਕੇ ਤੇ ਰਿਗਾਰਡ ਹੋਊਗਾ। ਪਰਿਵਾਰ ਵੱਡਾ ਵਾ, ਉਹਨੂੰ ਕਿਤੇ ਹੋਰ ਜਾਣ ਦੀ ਲੋੜ ਪਵੇ।
3,20,000 ਦੇ ਦਾਂਗੇ ਭਾਜੀ।
ਚੱਕੋ ਮੇਰਾ ਭਰਾ 3,20,000 ਦੇ ਵਿੱਚ। ਬਾਕੀ ਮੈਂ ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? Welcome back ਆ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਨਵੀਂ ਨਕੋਰ ਵੀਡੀਓ ਦੇ ਵਿੱਚ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਆ, ਆਪਣੇ ਚੈਨਲ ਦੇ ਉੱਤੇ ਸੈਕਿੰਡ ਹੈਂਡ ਕਾਰਾਂ ਆਉਂਦੀਆਂ ਹੀ ਰਹਿੰਦੀਆਂ ਵਾ ਜਾਇਜ਼ ਰੇਟਾਂ ਤੇ ਜਾਇਜ਼ ਕੰਡੀਸ਼ਨ ਦੇ ਵਿੱਚ। ਅੱਜ ਫੇਰ ਇੱਕ ਨਵੇਂ ਚਿਹਰੇ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ। ਖੜੇ ਆਪਾਂ ਤੁਹਾਨੂੰ ਦੱਸ ਦਿੰਦੇ ਕਿੱਥੇ ਆ, ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਖੜੇ ਹੋਏ ਆ। ਇਹ ਗਿੱਲ ਨਹਿਰ ਦੇ ਬਿਲਕੁਲ ਨਾਲ ਕੈਨਲ ਰੋਡ ਆ, ਕੈਨਲ ਰੋਡ ਦੇ ਉੱਤੇ ਹੀ ਆ ਆਪਾਂ। ਐਡਰੈਸ ਵੀ ਦੱਸਾਂਗੇ, ਸਾਰੀ ਡਿਟੇਲ ਦੱਸਾਂਗੇ। ਤੇ ਅੱਜ ਗੱਡੀਆਂ ਜਿੰਨੀਆਂ ਵੀ ਆ ਨਾ, ਤੁਹਾਡੇ ਬਜਟ ਦੀਆਂ ਗੱਡੀਆਂ ਵਾ। ਅੱਜ ਲਗਭਗ ਤੁਸੀਂ ਲਾ ਕੇ ਚੱਲੋ 80,000 ਤੋਂ ਗੱਡੀਆਂ ਦੀ ਸਟਾਰਟਿੰਗ ਹੋ ਜਾਣੀ, 80-85,000 ਤੋਂ। ਬਹੁਤ ਹੀ ਸੋਹਣੀ ਕੰਡੀਸ਼ਨ ਦੀਆਂ ਗੱਡੀਆਂ, ਤੋਹਫਾ ਵਾ ਇੱਕ, ਉਹ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਸੰਨੀ ਵੀਰਾ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ ਵੀਰੇ।
ਤੇ ਵੀਰੇ ਨਾਲ ਆਪਣੀ ਗੱਲਬਾਤ ਹੋਈ ਆ। ਤੇ ਵੀਰੇ ਸਭ ਤੋਂ ਪਹਿਲਾਂ ਤਾਂ ਆਪਣੇ ਕਾਰ ਬਾਜ਼ਾਰ ਦਾ ਨਾਮ ਦੱਸੋ ਤੇ ਐਡਰੈਸ ਦੱਸ ਦਿਓ।
ਆਪਣਾ ਵੀਰੇ ਕਾਰ ਬਾਜ਼ਾਰ ਹੈਗਾ ਸ਼ਾਹੀ ਕਾਰ, ਈਸ਼ਰ ਨਗਰ ਵਾਲੇ ਪੁਲ ਤੇ।
ਈਸ਼ਵਰ ਨਗਰ ਵਾਲੇ ਪੁਲ ਤੇ ਆ। ਹਾਂ, ਈਸ਼ਰ ਨਗਰ ਵਾਲਾ ਪੁਲ ਪੈਂਦਾ ਇਹ।
ਹਾਂਜੀ ਹਾਂਜੀ ਵੀਰੇ।
ਤੇ ਲੋਕੇਸ਼ਨ ਆਪਣੀ ਗੂਗਲ ਤੇ ਬੋਲਦੀ ਆ, ਤੇ ਆਪਾਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਵਾਂਗੇ ਲੋਕੇਸ਼ਨ ਦਾ।
ਹਾਂਜੀ ਵੀਰੇ, ਬੋਲਦੀ ਹੈ ਜੀ।
ਤੇ ਵੀਰੇ ਆਪਣੇ ਤੋਂ ਗੱਡੀਆਂ ਓਕੇ ਹੁੰਦੀਆਂ ਪੂਰੀਆਂ, ਇੰਜਨ ਗੇਅਰ ਦੀਆਂ ਤੇ ਨਾਨ ਐਕਸੀਡੈਂਟਲ ਸਾਰੀ ਚੀਜ਼ਾਂ ਦੀ।
ਬਿਲਕੁਲ ਓਕੇ ਭਾਜੀ। ਇੰਜਨ ਬਿਲਕੁਲ ਭਾਜੀ, ਗਾਰੰਟੀ ਹੋਊਗੀ ਆਪਣੇ ਇੰਜਨ ਗੇਅਰ ਦੀ। ਹਾਂਜੀ ਹਾਂਜੀ ਭਾਜੀ।
ਤੇ ਆਪਣੇ ਤੋਂ ਅੱਜ ਗੱਡੀਆਂ ਦੀ ਜਿਵੇਂ ਮੈਂ ਕਿਹਾ ਵੀ ਸਟਾਰਟਿੰਗ 80-85 ਹਜ਼ਾਰ ਤੋਂ ਹੈਗੀ ਆ।
ਹਾਂਜੀ ਭਾਜੀ, ਹਾਂਜੀ ਭਾਜੀ, ਹੈਗੀ ਹੈ ਜੀ।
ਸੋਹਣੀ ਕੰਡੀਸ਼ਨ ਦੀ ਕਾਰ ਖੜੀ ਆ ਵੀਰੇ, ਮੈंने ਮੈਨੂੰ ਦਿਖਾਤੀ ਆ, ਤੁਹਾਨੂੰ ਆਪਾਂ ਦਿਖਾਣੇ ਬਿਨਾਂ ਟਾਈਮ ਵੇਸਟ ਕੀਤੇ ਦਿਖਾਣੀਆਂ ਸਟਾਰਟ ਕਰਦੇ ਗੱਡੀਆਂ।
ਹਾਂਜੀ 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 ਭਾਜੀ।
ਵੀਰੇ ਪਹਿਲਾਂ ਨਾ ਅਲਟੋ ਦਿਖਾਣੇ ਆ, ਛੋਟਾ ਸੈਗਮੈਂਟ ਬਹੁਤ ਮੰਗਦੇ ਭਰਾ ਆਪਣੇ।
ਹਾਂਜੀ ਭਾਜੀ, ਹਾਂਜੀ।
ਮਾਡਲ ਆ ਗਿਆ ਇਹ 2000, ਠੀਕ ਹੈ, ਪਹਿਲੇ ਨਾਂ ਦੀ ਆ, ਠੀਕ ਹੈ।
2013 ਮਾਡਲ ਹੈ ਜੀ। ਹਾਂਜੀ, ਫਸਟ ਓਨਰ ਕਾਰ ਹੈ ਜੀ। ਹਾਂਜੀ ਹਾਂਜੀ ਭਾਜੀ।
ਤੇ ਬਾਕੀ ਬਾਈ PB 11 number ਆ, 4598। ਅੰਦਰੋਂ ਦੀ ਤੁਹਾਨੂੰ ਦਿਖਾ ਦਿੰਨੇ ਆ, ਅੰਦਰੋਂ ਮੇਰੇ ਭਰਾ ਦੇਖ ਲੈਣ ਗੱਡੀ ਦੀ ਕੰਡੀਸ਼ਨ ਸਾਫ਼ ਪਈ ਨਾ ਬਿਲਕੁਲ।
ਹਾਂਜੀ ਭਾਜੀ, ਬਿਲਕੁਲ ਸਾਫ ਹੈ ਜੀ।
ਤੇ ਇੰਜਨ ਗੇਅਰ ਪੱਖੋਂ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੋਊਗੀ ਬਿਲਕੁਲ।
ਬਿਲਕੁਲ ਨਾਨ ਐਕਸੀਡੈਂਟਲ ਦੀ ਗਾਰੰਟੀ ਹੋਊਗੀ ਆਪਣੀ ਭਾਜੀ।
ਤੇ ਵੀਰੇ ਜੇ ਇਹਦੇ ਮੈਂ ਰਨਿੰਗ ਦੀ ਗੱਲ ਕਰਾਂ, ਕਿੰਨੀ ਕੁ ਚੱਲੀ ਹੋਊਗੀ?
65,000 ਚੱਲੀ ਹੈ ਜੀ ਭਾਜੀ।
65,000 ਚੱਲੀ।
ਹਾਂਜੀ ਭਾਜੀ।
ਰੇਟ ਵੀਰੇ ਆਪਾਂ ਨਾ ਜੋ ਗਾਹਕਾਂ ਤੋਂ ਮੰਗਦੇ ਆ ਉਹ ਨਹੀਂ ਮੰਗਣਾ, ਅੱਜ
ਠੀਕ ਹੈ।
ਜੀ।
ਆਪਣੀ ਸਪੈਸ਼ਲ ਪਹਿਲੀ ਵੀਡੀਓ ਬਣਦੀ ਪਈ ਆ। ਪਹਿਲੀ ਵੀਡੀਓ 'ਚ ਨਜ਼ਾਰਾ ਲਿਆਣਾ, ਜਿਹੜਾ ਵੀ ਭਰਾ ਦੇਖ ਰਿਹਾ ਨਾ ਉਹਨੂੰ ਤੁਹਾਡਾ ਚਿਹਰਾ ਯਾਦ ਹੋ ਜੇ, ਇਹੋ ਜਿਹੇ ਰੇਟ ਦੇਣੇ ਆਪਾਂ।
ਹਾਂਜੀ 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 ਭਾਜੀ। ਆ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ 2,20,000 ਰੁਪਏ ਦੀ। ਹਾਂਜੀ ਵੀਰੇ।
2,20,000 ਦੀ ਦੇ ਦਾਂਗੇ। 2,20,000 ਦੀ ਤੁਹਾਨੂੰ ਇਹ ਬਣ ਜਾਣੀ ਹੈ ਗੱਡੀ ਮੇਰਾ ਭਰਾ। ਟਾਇਰ ਟੱਪਾ ਪੂਰਾ ਓਕੇ ਰਿਪੋਰਟ ਪਿਆ ਵਾ। ਜਿਹੜੇ ਭਰਾ ਨੂੰ ਕੋਈ ਚਾਹੀਦੀ ਆ ਕਾਰ, ਕਾਲ ਕਰ ਲਿਓ, ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ। ਆਓ ਤੁਹਾਨੂੰ ਹੋਰ ਗੱਡੀਆਂ ਦਿਖਾਣੀਆਂ ਸਟਾਰਟ ਕਰੀਏ। ਇਹ ਆ ਗਈ ਵੀਰੇ ਆਪਣੇ ਤੋਂ i10।
ਹਾਂਜੀ ਭਾਜੀ, i10 ਆ ਜੀ, ਸਪੋਰਟਸ ਮਾਡਲ ਆ ਇਹ, 2010 ਮਾਡਲ ਆ ਜੀ, ਫਸਟ ਓਨਰ ਆ, 62,000 ਜੈਨੂਅਨ ਚੱਲੀ ਹੈ ਜੀ, ਬਿਲਕੁਲ ਜੈਨੂਅਨ ਭਾਜੀ।
ਓਕੇ, ਠੀਕ ਹੈ, ਜੈਨੂਅਨ। ਅੰਦਰੋਂ ਦੀ ਇੱਕ ਵਾਰੀ ਮੈਂ ਕਹਿੰਦਾ ਭਰਾ ਮੇਰੇ ਦਿਖਾਓ, ਕਾਰਾਂ ਦੀ ਕੰਡੀਸ਼ਨ ਅੰਦਰੋਂ ਦੀ ਬਹੁਤ ਸੋਹਣੀ ਆ, ਐਨ ਬਿਲਕੁਲ ਜਾਇਜ਼ ਰੇਟ ਦੇ ਉੱਤੇ ਗੱਡੀਆਂ ਦਵਾਵਾਂਗੇ ਤੁਹਾਨੂੰ, ਐਂਡ ਤੱਕ ਬਣੇ ਰਹੋ। ਇਹ ਵੀਰੇ ਪੈਟਰੋਲ ਆ ਗਈ, ਇਹ ਪੈਟਰੋਲ ਆ ਗਈ ਤੇ ਓਨਰ ਆ ਗਿਆ ਇਹਦਾ, ਪਹਿਲੇ ਨਾਂ ਦੀ ਆ।
ਪੈਟਰੋਲ ਕਾਰ ਹੈ ਜੀ ਭਾਜੀ, ਫਸਟ ਓਨਰ ਆ ਜੀ। ਹਾਂਜੀ ਵੀਰੇ।
ਵੀਰੇ ਰੇਟ ਕਿੰਨਾ ਦੇਣਾ ਆਪਾਂ ਇਹਦਾ?
ਆਪਾਂ ਭਾਜੀ 1,70,000 ਰੁਪਏ ਦੀ ਜੀ।
1,70,000। ਚਲੋ ਮੈਂ ਕਹਿੰਦਾ 1.70 ਨਹੀਂ, 1.60 ਕਹਿ ਦਿੰਨੇ ਆਪਾਂ, ਜਿਹੜਾ ਮੌਕੇ ਤੇ ਭਰਾ ਆਇਆ ਉਹਦਾ ਰਿਗਾਰਡ ਕਰ ਦਿਓ, ਕਰ ਦਿਆਂਗੇ।
ਹਾਂਜੀ ਬਸ, ਚਲੋ ਕੋਈ ਗੱਲ ਨਹੀਂ ਭਾਜੀ। ਹਾਂਜੀ ਹਾਂਜੀ,
ਅੱਜ ਪਹਿਲੀ ਵੀਡੀਓ ਆ, ਮੈਂ ਹੱਕ ਜਤਾਣਾ ਪੂਰਾ, ਠੀਕ ਹੈ ਨਾ?
ਕੋਈ ਗੱਲ ਨਹੀਂ ਵੀਰੇ, ਹਾਂਜੀ ਦੇਖ ਲਾਂਗੇ।
ਠੀਕ ਹੈ, 1.60 ਵੀਰੇ ਹੋਣੀ ਕਹਿੰਦੇ, ਬਾਕੀ ਜਿਹੜਾ ਭਰਾ ਮੌਕੇ ਤੇ ਆਊਗਾ ਨਾ, ਕਹੂਗਾ ਵੀ ਆਪਾਂ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਉਹਦਾ ਰਿਗਾਰਡ ਜ਼ਰੂਰ ਹੋਊਗਾ, ਠੀਕ ਹੈ ਨਾ?
ਹਾਂਜੀ ਭਾਜੀ, ਬਿਲਕੁਲ ਜੀ।
ਟੈਨਸ਼ਨ ਨਾ ਲਿਓ। ਆਓ ਫਿਰ ਤੁਹਾਨੂੰ ਹੁਣ ਦਿਖਾਈਏ ਆਪਾਂ ਸਵਿਫਟ।
ਆ ਸਵਿਫਟ ਆ ਭਾਜੀ, 2011 ਮੈਨੂਫੈਕਚਰਿੰਗ ਆ, 12 ਦੀ ਨਿਕਲੀ ਹੋਈ ਆ।
ਹਾਂ ਠੀਕ ਹੈ,
ਆ ZDI model ਆ, ਟੌਪ ਮਾਡਲ।
ਟੌਪ ਮਾਡਲ ਆ ਗਿਆ ਨਾ, ਬਾਕੀ ਕੰਪਨੀ ਫਿਟਡ ਅਲੋਏ ਆ ਗਏ, ਟਾਇਰ ਓਕੇ ਪਏ ਆ।
ਹਾਂਜੀ ਭਾਜੀ। ਹਾਂਜੀ,
ਅੰਦਰੋਂ ਦੀ ਤੁਹਾਨੂੰ ਦਿਖਾ ਦਿੰਨੇ। ਇਹ 'ਚ ਸਟੀਅਰਿੰਗ ਕੰਟਰੋਲ ਵੀ ਆ ਜਾਂਦਾ ਵਾ, ਉਹਦੇ ਬਾਅਦ ਪਾਵਰ ਵਿੰਡੋ ਆ ਗਈ, ਏਅਰ ਬੈਗ ਵੀ ਆ ਜਾਂਦੇ ਆ।
ਏਅਰ ਬੈਗ ਵੀ ਆ ਜਾਂਦੇ, ਏਅਰ ਬੈਗ ਵੀ ਆਉਂਦੇ।
ਸੇਫਟੀ ਪੱਖੋਂ ਵੀ ਵਧੀਆ ਗੱਡੀ ਆ ਤੇ ਡੀਆਰਾਂ ਦੀ ਮੇਨਟੇਨੈਂਸ ਸਾਰਿਆਂ ਨੂੰ ਪਤਾ। ਹੁਣ ਵੀਰੇ ਰੇਟ ਕਿੰਨਾ ਦੇਣਾ ਇਹਦਾ?
ਆ ਭਾਜੀ ਤੁਹਾਨੂੰ ਦੇ ਦਾਂਗੇ ਕੋਈ ਰੇਟ 3 ਲੱਖ ਰੁਪਏ ਦੇ ਦਾਂਗੇ ਗੱਡੀ ਦੀ।
3 ਲੱਖ ਦੀ।
ਹਾਂਜੀ ਭਾਜੀ,
3 ਦੀ ਨਹੀਂ ਦੇਣੀ ਆਪਾਂ 295 ਦੇ ਦਿੰਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਵੀਰੇ ਨੇ ਕਹਿਣਾ ਵੀ ਪਹਿਲੀ ਵੀਡੀਓ 'ਚ ਧੱਕਾ ਹੋਈ ਜਾਂਦਾ ਵਾ, ਠੀਕ ਹੈ ਨਾ?
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਤੁਹਾਡਾ ਮਾਣ ਪੂਰਾ ਕਰਾਂਗੇ ਆਪਾਂ ਭਾਜੀ।
295, ਹਾਂ ਮਾਨ ਤੁਹਾਡਾ ਹੋ ਜਾਊਗਾ। 295 ਵੀਰੇ ਹੋਣੀ ਕਹਿੰਦੇ ਆ। ਬਾਕੀ ਜਿੰਨੇ ਵੀ ਰੇਟ ਦੱਸਾਂਗੇ ਨਾ ਸਾਰੇ ਨੈਗੋਸ਼ੀਏਬਲ ਹੋਣਗੇ। ਇੱਕ ਗੈਸ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ ਵੀ ਆਹ ਰੇਟ ਹੈਗੇ ਆ। ਜਦੋਂ ਮੌਕੇ ਤੇ ਤੁਸੀਂ ਪਹੁੰਚੋਗੇ ਵੀਰੇ ਚਾਹ ਪਾਣੀ ਮਾਨ ਸਤਿਕਾਰ ਪੂਰਾ, ਠੀਕ ਹੈ?
ਬਿਲਕੁਲ ਭਾਜੀ, ਮਾਣ ਪੂਰਾ ਹੋਊਗਾ ਜੀ। ਹਾਂਜੀ।
ਤੇ ਰੇਟ ਤੁਹਾਨੂੰ ਦੱਸਤੇ ਆ, ਬਾਕੀ ਮੌਕੇ ਤੇ ਹੋਰ ਘਟ ਜਾਣਗੇ। ਆਲਟੋ ਦਿਖਾਓ।
ਆ K10 ਆ ਜੀ, VXI ਹੈ ਜੀ, 2015 ਮਾਡਲ ਆ, ਫਸਟ ਓਨਰ ਆ।
ਠੀਕ ਹੈ, ਪਹਿਲੇ ਨਾਂ ਦੀ ਹੈ ਵੀ, ਪਹਿਲੇ ਨਾਂ ਦੀ ਆ ਗਈ, ਲੁਧਿਆਣੇ ਦਾ ਪੱਕਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ,
ਅੰਦਰੋਂ ਦੀ ਠੀਕ ਹੈ, ਅੰਦਰੋਂ ਦੀ ਦੇਖ ਲਓ ਮੇਰਾ ਭਰਾ, ਅੰਦਰੋਂ ਦਿਖਾਣੀ ਤੁਹਾਨੂੰ ਬਹੁਤ ਜ਼ਰੂਰੀ ਹੈ।
65,000 ਚੱਲੀ ਹੈ ਗੱਡੀ ਆ,
ਸੋਹਣੀ ਕੰਡੀਸ਼ਨ ਦੀ ਕਾਰ ਆ। ਇੰਸ਼ੋਰੈਂਸ ਵਗੈਰਾ ਵੀਰੇ ਕਿੱਦਾਂ ਗੱਡੀਆਂ ਦੀ ਹੈਗੀ ਆ?
ਇੰਸ਼ੋਰੈਂਸ ਹੈਗੀ ਹੈ, ਸਭ ਦੀ ਹੈਗੀ ਹੈ ਜੀ।
ਇੰਸ਼ੋਰੈਂਸ ਹੈਗੀ ਆ। ਤੇ ਇਹਦਾ ਰੇਟ ਕਿੰਨਾ ਦੇਣਾ?
ਆ ਭਾਜੀ ਤੁਹਾਨੂੰ ਦੇ ਦਾਂਗੇ 2,65,000 ਰੁਪਏ ਦੀ ਜੀ।
2,65,000 ਵੀਰੇ ਹੋਣੀ ਮੰਗਦੇ, ਬਾਕੀ ਮੌਕੇ ਤੇ ਰਿਗਾਰਡ ਹੋਊਗਾ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੂੰਗਾ, ਸਿਬਲ ਸਕੋਰ ਵਧੀਆ ਲੈ ਕੇ ਆਇਓ, ਲੋਨ ਤੁਹਾਡਾ ਹਰੇਕ ਗੱਡੀ ਤੇ ਕਰਾਵਾਂਗੇ, ਠੀਕ ਹੈ ਨਾ?
ਹਾਂਜੀ ਭਾਜੀ, ਹਾਂਜੀ ਬਿਲਕੁਲ ਜੀ ਭਾਜੀ।
ਕਿੰਨੀ ਕੁ ਡਾਊਨ ਪੇਮੈਂਟ ਲੈ ਆਂਦੀ ਕਿਸੇ ਨੇ ਆ ਗੱਡੀ ਲੈਣੀ ਹੈ?
50,000 ਰੁਪਏ ਦੇ ਕੇ ਗੱਡੀ ਲੈ ਜਿਓ।
ਲੈ ਜਿਓ।
ਹਾਂਜੀ ਭਾਜੀ।
ਤੇ ਜੇ ਕਿਸੇ ਦਾ ਸਿਬਲ ਸਕੋਰ ਵਧੀਆ ਵਾ, ਉਹਨੂੰ ਆਪਾਂ 2 ਦਿਨ ਦੇ ਵਿੱਚ ਵਿੱਚ ਲੋਨ ਕਰਾ ਦਾਂਗੇ।
ਹਾਂਜੀ ਹਾਂਜੀ, ਕਰਾ ਦਾਂਗੇ ਭਾਜੀ।
ਕਿਉਂਕਿ ਭਰਾ ਜਦੋਂ ਕੋਈ ਕਾਰ ਲੈਣ ਜਾਂਦੇ ਆ ਨਾ, ਇਹਨਾਂ ਦੀ ਫੀਲਿੰਗ ਪਤਾ ਹੁੰਦੀ ਵੀਰੇ। ਜੇ ਕਈਆਂ ਦੀ ਪਹਿਲੀ ਕਾਰ ਹੁੰਦੀ ਨਾ, ਉਹਨਾਂ ਨੇ ਕਹਿੰਦੇ ਵੀ ਜੇ ਅੱਜ ਆਇਆ ਤਾਂ ਲੈ ਕੇ ਜਾਣੀ ਅੱਜ ਕਾਰ।
ਹਾਂਜੀ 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 ਭਾਜੀ, ਬਿਲਕੁਲ ਜੀ।
ਸਿਬਲ ਸਕੋਰ ਵਧੀਆ ਲੈ ਕੇ ਆਇਓ, ਬਾਕੀ ਵੀਰੇ ਉਹਨਾਂ ਦੀ ਜ਼ਿੰਮੇਵਾਰੀ। ਵੈਗਨਾਰ ਦਿਖਾਓ।
ਆ 2010 ਮਾਡਲ ਵੈਗਨਾਰ ਹੈ ਜੀ, VXI ਆ, ਹਾਂਜੀ।
ਓਕੇ, ਹਾਂ ਅਲੋਏ ਟਾਇਰ ਲੱਗੇ ਹੋਏ ਆ, ਠੀਕ ਹੈ।
ਹਾਂਜੀ, ਸੈਕਿੰਡ ਓਨਰ ਕਾਰ ਆ ਇਹ।
ਸੈਕਿੰਡ ਓਨਰ ਕਾਰ ਆ, ਅੰਦਰੋਂ ਦੀ ਤੁਹਾਨੂੰ ਦਿਖਾ ਦਿੰਨੇ।
ਹਾਂ, 70-75 ਹਜ਼ਾਰ ਚੱਲੀ ਹੈ ਗੱਡੀ।
ਓਕੇ, 70-75 ਹਜ਼ਾਰ ਚੱਲੀ ਹੋਈ, ਅੰਦਰੋਂ ਦੇਖ ਲਓ।
ਹਾਂਜੀ,
ਏਸੀ ਉਸੀ ਓਕੇ ਪੂਰਾ?
ਬਿਲਕੁਲ ਓਕੇ ਭਾਜੀ।
ਕਰੋ ਮੇਰਾ ਭਰਾ ਚੈੱਕ। ਅੱਛਾ, ਇਹਦੀ ਪਾਸਿੰਗ ਹੈ?
ਹਾਂਜੀ, ਹੈਗੀ ਭਾਜੀ, 1.5 ਸਾਲ ਦੀ ਪਈ ਆ ਹਜੇ।
1.5 ਸਾਲ ਦੀ ਪਾਸਿੰਗ ਵੀ ਮਿਲ ਜੂਗੀ। ਤੇ ਬਾਕੀ ਇਹ ਤਾਂ ਆਂਦੀ ਪੈਟਰੋਲ ਹੀ ਆ, ਇਹਦਾ ਵੀ ਸੁਜ਼ੂਕੀ ਦਾ ਇੰਜਨ ਆ, ਤੁਹਾਨੂੰ ਪਤਾ ਮੇਨਟੇਨੈਂਸ ਕਿੰਨੀ ਕੁ ਹੁੰਦੀ ਆ।
ਹਾਂਜੀ। ਹਾਂਜੀ।
ਰੇਟ ਕਿੰਨਾ ਦੇਣਾ ਵੀਰੇ?
ਆ ਭਾਜੀ 1,55,000 ਦੀ ਦੇ ਦਾਂ।
1,55,000, ਬਾਕੀ ਮੌਕੇ ਤੇ, ਮੌਕੇ ਤੇ ਕਰ ਦੇਣਗੇ ਤੁਹਾਡਾ, ਟੈਨਸ਼ਨ ਨਾ ਲਿਓ।
ਹਾਂਜੀ ਭਾਜੀ, ਮੌਕੇ ਤੇ ਕਰ ਲਾਂਗੇ।
ਤੇ ਬਾਅਦ ਦਿਖਾਓ ਫੇਰ i10।
ਆ 12 ਮਾਡਲ i10 ਆ ਜੀ।
ਠੀਕ ਹੈ,
ਹਾਂਜੀ, ਸੈਕਿੰਡ ਓਨਰ ਕਾਰ ਆ, 80,000 ਚੱਲੀ ਆ।
80,000 ਚੱਲੀ ਆ।
ਹਾਂਜੀ ਭਾਜੀ।
ਠੀਕ ਹੈ, ਸੈਕਿੰਡ ਓਨਰ ਆ ਗਈ। ਬਾਕੀ ਇਹ ਵੀ ਪੈਟਰੋਲ ਹੀ ਆ।
ਪੈਟਰੋਲ ਕਾਰ ਆ ਜੀ, ਆ 2 ਲੱਖ 15।
ਐਵਰੇਜ ਕਿੰਨੀ ਕੁ ਦੇ ਦਿੰਦੀ ਹੈ ਇਹ?
ਐਵਰੇਜ ਭਾਜੀ ਇਹਦੀ 18, 17, 18 ਦੀ।
ਆ ਜਾਂਦੀ ਆ ਨਾ, ਮਤਲਬ ਕਿ ਸਿਟੀ ਦੇ ਵਿੱਚ ਵਿੱਚ 18 ਦੀ ਦੇ ਦੂ।
ਹਾਂਜੀ ਭਾਜੀ, ਬਿਲਕੁਲ ਦਿੰਦੀ ਹੈ ਜੀ।
ਰੇਟ ਕਿੰਨਾ ਕੁ ਦੇਣਾ ਆਪਾਂ?
ਆ 2,15,000 ਦੀ ਦੇ ਦਾਂਗੇ ਗੱਡੀ ਜੀ।
2,15,000 ਦੀ, ਬਾਕੀ ਮੌਕੇ ਤੇ ਤੁਹਾਡਾ ਮਾਣ ਹੋ ਜਾਊਗਾ। ਉਹਦੇ ਬਾਅਦ ਆਲਟੋ ਦਿਖਾ ਦਿਓ। ਆਲਟੋ 2000 ਕਿੰਨਾ ਮਾਡਲ ਆ ਗਈ ਹੈ?
ਆ 2009 ਮਾਡਲ ਹੈ ਜੀ, 29 ਤੱਕ ਪਾਸ ਆ, ਸੈਕਿੰਡ ਓਨਰ ਆ।
ਅੱਛਾ, 29 ਤੱਕ ਪਾਸਿੰਗ ਵੀ ਹੈਗੀ ਹੈ।
ਹਾਂਜੀ ਭਾਜੀ, ਬਿਲਕੁਲ ਓਕੇ ਜੀ।
ਇੰਜਨ ਗੇਅਰ, ਏਸੀ, ਹੀਟਰ ਕਰੋ ਮੇਰਾ ਭਰਾ ਚੈੱਕ। ਕਈ ਗੱਡੀਆਂ ਨਾ ਅੰਦਰੋਂ ਦੀ ਦਿਖਾ ਨਹੀਂ ਪਾਵਾਂਗੇ ਮੇਰੇ ਭਰਾਵਾਂ ਨੂੰ, ਥੋੜਾ ਜਿਹਾ ਕੰਜਸਟਡ ਏਰੀਆ 'ਚ ਆ। ਅੰਦਰੋਂ ਕੰਡੀਸ਼ਨ ਮੈਂ ਕਹੂੰਗਾ ਇੱਕ ਵਾਰੀ ਸ਼ੀਸ਼ੇ ਤੇ ਲਾ ਕੇ ਨਾ ਕੈਮਰਾ ਚੈੱਕ ਕਰਵਾ ਦਿਓ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਪਈ ਹੈ ਵੀ, ਸਾਫ ਸੁਥਰੀ। ਰੇਟ ਵੀਰੇ ਕਿੰਨਾ ਦੇਣਾ ਇਹਦਾ?
1,40,000 ਦੀ ਦੇ ਦਾਂਗੇ ਗੱਡੀ ਭਾਜੀ।
1,40,000 ਦੇ ਵਿੱਚ 2029 ਤੱਕ ਪਾਸਿੰਗ ਆ ਮੇਰੇ ਭਰਾਵੋ ਇਸ ਗੱਡੀ ਦੀ। ਕਰ ਲਿਓ ਮੇਰਾ ਭਰਾ ਕਾਲ, ਸਕਰੀਨ ਤੇ ਨੰਬਰ ਪਾਏ ਹੋਏ ਆ। ਗੱਡੀਆਂ ਬਹੁਤ ਨੇ ਵੀਰੇ ਦੇ ਕੋਲ। ਆਓ ਤੁਹਾਨੂੰ ਇੱਕ ਇੱਕ ਕਰਕੇ ਹੋਰ ਗੱਡੀਆਂ ਦਿਖਾਉਂਦੇ ਆ। ਉਹਦੇ ਬਾਅਦ ਵੀਰੇ ਆਹ ਆਲਟੋ ਮਾਡਲ ਕਿੰਨਾ ਆ ਗਿਆ?
ਆ 2019 ਮਾਡਲ ਆ ਭਾਜੀ।
ਠੀਕ ਹੈ,
ਹਾਂਜੀ, 50,000 ਚੱਲੀ ਆ।
ਠੀਕ ਹੈ। ਬਾਕੀ ਕੰਡੀਸ਼ਨ ਦੀ ਓਕੇ ਪੂਰੀ?
ਕੰਡੀਸ਼ਨ ਦੇ ਬਿਲਕੁਲ ਓਕੇ ਜੀ।
ਕਰੋ ਮੇਰਾ ਭਰਾ ਅੰਦਰੋਂ ਦੀ ਚੈੱਕ। ਥੋੜੀ ਜਿਹੀ ਆਵਾਜ਼ ਆ ਰਹੀ ਹੋਊਗੀ, ਹਾਈਵੇ ਤੇ ਆਪਾਂ ਖੜੇ ਹੋਏ ਆ, ਮੇਰਾ ਭਰਾ ਗੁਸਤਾਖੀ ਮਾਫ ਆ ਉਹਦੇ ਲਈ। ਤੇ ਵੀਰੇ ਇਹਦਾ ਰੇਟ ਕਿੰਨਾ ਦੇਣਾ?
ਆ 3,45,000 ਦੀ ਗੱਡੀ ਦੇਵਾਂਗੇ।
3,45,000, ਬਾਕੀ ਮੌਕੇ ਤੇ।
ਹਾਂਜੀ, ਕੋਈ ਗੱਲ ਨਹੀਂ।
ਤੇ ਉਹਦੇ ਬਾਅਦ ਇਹਦਾ ਓਨਰ ਕਿੰਨਾ ਸੀਗਾ?
19 ਮਾਡਲ ਆ, ਸੈਕਿੰਡ ਓਨਰ ਆ ਜੀ।
ਸੈਕਿੰਡ ਓਨਰ ਆ ਗਈ, 19 ਮਾਡਲ ਆ। ਮਾਡਲ ਜ਼ਰੂਰ ਨਾਲ ਦੀ ਨਾਲ ਨੋਟ ਕਰੀ ਜਾਇਓ। ਉਹਦੇ ਬਾਅਦ ਆਹ ਕਿੰਨਾ ਮਾਡਲ ਆ ਵੀਰੇ?
ਆ 2015 ਮਾਡਲ ਆ ਵੀਰੇ, ਸੈਕਿੰਡ ਓਨਰ, 48,000 ਚੱਲੀ ਆ।
ਠੀਕ ਹੈ, ਠੀਕ ਹੈ।
ਆਟੋਮੈਟਿਕ ਕਾਰ ਆ ਜੀ, ਛੋਟੀ ਗੱਡੀ ਆਟੋਮੈਟਿਕ ਕਾਰ ਆ ਜੀ।
ਅੱਛਾ, ਆਟੋਮੈਟਿਕ ਆ ਗਈ। ਕਈ ਮੇਰੇ ਭਰਾ ਬਿਨਾਂ ਗੇਅਰ ਵਾਲੀ ਕਾਰ ਮੰਗਦੇ ਵੀ ਸਾਨੂੰ ਗੇਅਰ ਨਾ ਪਾਣਾ ਪਵੇ, ਤੇ ਇਹਦੇ 'ਚ ਚੈੱਕ ਕਰੋ ਮੇਰਾ ਭਰਾ, ਆਟੋਮੈਟਿਕ ਟਰਾਂਸਮਿਸ਼ਨ ਆ, ਇਹਦੇ 'ਚ ਕਲੱਚ ਵਾਲਾ ਸਿਸਟਮ ਹੀ ਨਹੀਂ ਹੁੰਦਾ। ਬਾਕੀ
ਹਾਂਜੀ, ਸਕਰੀਨ ਲੱਗੀ ਆ ਤੇ ਟਾਇਰ ਲਾਏ ਨਵੇਂ ਲੱਗੇ ਹੋਏ ਆ।
ਟੱਚ ਪਲੇਅਰ ਲੱਗਾ ਹੋਇਆ ਮੇਰਾ ਭਰਾ, ਅਲਾਏ ਟਾਇਰ ਪੂਰੇ ਓਕੇ ਰਿਪੋਰਟ। ਮੈਂ ਕਹੂੰਗਾ ਅਲੋਏ ਟਾਇਰਾਂ ਤੇ ਵੀ ਇੱਕ ਵਾਰੀ ਨਾ ਕੈਮਰਾ ਘੁਮਾ ਦਿਓ, ਬਹੁਤ ਸੋਹਣੇ ਲੱਗਦੇ ਆ ਅਲੋਏ ਟਾਇਰ ਵੀ ਲੱਗੇ ਹੋਏ। ਰੇਟ ਕਿੰਨਾ ਦੇਣਾ ਵੀਰੇ?
ਆ ਭਾਜੀ ਤੁਹਾਨੂੰ 3,15,000 ਦੀ ਜੀ।
3,15,000 ਦੇ ਵਿੱਚ ਇਹ ਵੀ ਬਣ ਜੂਗੀ। ਇਹ ਆ ਗਈ ਆਟੋਮੈਟਿਕ। ਆਟੋਮੈਟਿਕ ਬਹੁਤ ਮੰਗਦੇ ਭਰਾ ਮੇਰੇ ਵੀ ਪੈਟਰੋਲ ਵੀ ਹੋ ਜਾਵੇ, ਆਟੋਮੈਟਿਕ ਵੀ ਹੋ ਜਾਵੇ। ਆ ਗੱਡੀ ਤੁਹਾਡੇ ਲਈ ਖੜੀ ਹੋਈ ਆ, ਲੋਨ ਕਰਾ ਦਿਓ ਇਹਦੇ ਤੇ ਵੀ, ਲੋਨ ਇਹਦੇ ਤੇ ਵੀ ਹੋ ਜੂ।
ਹਾਂਜੀ, ਹੋ ਜਾਊਗਾ ਭਾਜੀ ਤੁਹਾਨੂੰ।
i20 ਦਿਖਾਓ।
2016 ਮਾਡਲ i20 ਵੀਰੇ ਆ, ਸਪੋਰਟਸ ਮਾਡਲ ਆ, ਫਸਟ ਓਨਰ ਆ ਜੀ, 85,000 ਚੱਲੀ ਆ ਜੀ।
ਹਾਂ, ਸਪੋਰਟਸ ਆ ਗਈ, ਪਹਿਲੇ ਨਾਂ ਦੀ ਚੱਲੀ, 85,000 ਚੱਲੀ ਹੋਈ ਆ। ਅੰਦਰੋਂ ਦੀ ਦੇਖ ਲਓ ਮੇਰਾ ਭਰਾ, ਸਟੀਅਰਿੰਗ ਕੰਟਰੋਲ ਆ ਗਿਆ, ਕੰਪਨੀ ਦਾ ਸਟੀਰੀਓ ਆ ਗਿਆ, ਇੰਜਨ ਗੇਅਰ ਦੀ ਟੱਚ ਮਿਲੂਗੀ। ਇਹ ਡੀਜ਼ਲ ਆ ਗਈ, ਪੈਟਰੋਲ?
ਡੀਜ਼ਲ ਆ ਭਾਜੀ ਆ ਜੀ।
ਰੇਟ ਕਿੰਨਾ ਦੇਣਾ ਵੀਰੇ?
5,30,000 ਰੁਪਏ ਜੀ।
5,30,000, ਬਾਕੀ ਮੌਕੇ ਤੇ। ਆਓ ਮੇਰਾ ਭਰਾ ਅੰਦਰ ਹੋਰ ਦਿਖਾਈਏ। ਇਹ ਆ ਗਈ ਸੋਨੇਟ।
ਸੋਨੇਟ ਆ ਭਾਜੀ 2020 ਮਾਡਲ,
ਹਾਂ, 2020 ਮਾਡਲ ਚੱਲੀ?
ਹਾਂਜੀ, 56,000 ਚੱਲੀ ਹੈ ਜੀ।
ਠੀਕ ਹੈ।
ਸੈਕਿੰਡ ਓਨਰ ਹੈ।
ਦੂਜੇ ਨਾਂ ਦੀ ਹੈ।
ਹਾਂਜੀ, ਪੁਸ਼ ਬਟਨ ਸਟਾਰਟ, ਸਨਰੂਫ ਵਾਲਾ ਮਾਡਲ ਹੈ ਇਹ।
ਓਕੇ, ਸਨਰੂਫ ਆ ਗਿਆ। ਇੱਕ ਵਾਰੀ ਕਹੂੰਗਾ ਦਿਖਾ ਦਿਓ, ਸਨਰੂਫ ਹੀ ਆ ਗਿਆ ਇਸ ਗੱਡੀ ਦੇ ਵਿੱਚ। ਜਿਹੜੇ ਮੇਰੇ ਭਰਾ ਨੂੰ ਸਨਰੂਫ ਚਾਹੀਦਾ ਸੀ। ਰੇਟ ਕਿੰਨਾ ਦੇਣਾ ਵੀਰੇ?
ਆਪਾਂ ਜੀ 8,85,000 ਦੀ।
8,85,000।
85,000, ਹਾਂਜੀ।
8,85,000। ਲੋਨ ਕਿੰਨਾ ਕਰਾਉਂਗੇ?
ਲੋਨ ਕਰਾ ਦਾਂਗੇ, 7.5 ਲੱਖ ਰੁਪਏ ਲੋਨ ਕਰਾ ਦਾਂਗੇ ਜੀ।
7.5 ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂਜੀ।
ਸਿਬਲ ਸਕੋਰ ਤੁਹਾਨੂੰ ਕਹਿੰਦੇ ਹੁੰਦੇ ਨਾ ਵੀ ਹਰੇਕ ਵੀਡੀਓ 'ਚ ਸਿਬਲ ਸਕੋਰ ਵਧੀਆ ਰੱਖਿਆ ਕਰੋ ਮੇਰਾ ਭਰਾ। ਡੀਆਰ ਦਿਖਾਓ। ਆਹ ਤਾਂ ਅਲੋਏ ਟਾਇਰ ਹੀ ਬਹੁਤ ਸੋਹਣੇ ਲੱਗਦੇ ਵੇ ਪਹਿਲਾਂ ਤਾਂ।
ਹਾਂਜੀ, 2016 ਮਾਡਲ ਹੈਗੀ ਹੈ ਜੀ ਆ।
ਠੀਕ ਹੈ, 2016 ਮਾਡਲ। ਮੈਂ ਕਹੂੰਗਾ ਅਲਾਇਆਂ ਤੇ ਇੱਕ ਵਾਰੀ ਨਿਗਾਹ ਮਰਾ ਦਿਓ, ਓਕੇ ਰਿਪੋਰਟ ਪਏ ਆ। ਤੇ ਵੀਰੇ ਓਨਰ ਆ ਗਿਆ ਇਹ?
ਸੈਕਿੰਡ ਓਨਰ ਜੀ।
ਤੇ ਚੱਲੀ?
80,000 ਚੱਲੀ ਹੈ ਜੀ ਆ।
ਰੇਟ ਕਿੰਨਾ ਦੇਣਾ ਵਾ?
ਆ ਭਾਜੀ ਇਹਦਾ 5,25,000 ਦੀ ਦੇ ਦਾਂਗੇ ਗੱਡੀ। 25,000 ਦੀ, ਹਾਂਜੀ।
5,25,000। ਬਾਕੀ ਮੈਂ ਕਹੂੰਗਾ ਇੱਕ ਵਾਰੀ ਮੇਰਾ ਭਰਾ ਆ ਜ਼ਰੂਰ ਜਾਇਓ ਵੀਰੇ ਨਾਲ, ਪਹਿਲੀ ਵੀਡੀਓ ਆਪਣੀ। ਤੇ ਜਿੰਨੇ ਵੀ ਰੇਟ ਤੁਹਾਨੂੰ ਦੱਸਦੇ ਪਏ ਆ, ਮੌਕੇ ਤੇ ਤੁਹਾਡਾ ਨਾ ਆਇਆਂ ਦਾ ਮਾਣ, ਕਿਉਂਕਿ ਨਾ ਭਰਾਵਾਂ ਨੇ ਦੂਰੋਂ ਦੂਰੋਂ ਆਣਾ ਹੁੰਦਾ ਵੀਰੇ।
ਬਿਲਕੁਲ, ਹਾਂਜੀ ਭਾਜੀ।
ਕਈ ਜ਼ਿਆਦਾਤਰ ਆਪਣੇ ਭਰਾ ਪਿੰਡਾਂ 'ਚ ਬੈਠੇ ਦੇਖ ਰਹੇ ਆ।
ਹਾਂਜੀ ਭਾਜੀ।
ਜਿਹੜਾ ਵੀ ਆਊਗਾ ਮੌਕੇ ਤੇ ਰਿਗਾਰਡ ਤੁਹਾਡਾ ਜ਼ਰੂਰ ਕਰਾਵਾਂਗੇ। ਰੇਟ ਤੁਹਾਨੂੰ ਦੱਸਤਾ 5,25,000।
ਬਿਲਕੁਲ ਭਾਜੀ। ਬਿਲਕੁਲ ਜੀ।
ਆ ਆ ਗਈ ਫੇਰ ਡੀਆਰ।
ਡਿਜ਼ਾਇਰ 2014 ਮਾਡਲ ਜੀ ਇਹ।
ਹਾਂ।
ਫਸਟ ਓਨਰ ਕਾਰ ਆ ਜੀ।
ਠੀਕ ਹੈ।
92,000 ਚੱਲੀ ਆ।
92,000 ਚੱਲੀ ਆ।
ਹਾਂਜੀ।
ਤੇ ਅੰਦਰੋਂ ਦੀ ਮੇਰਾ ਭਰਾ ਦੇਖ ਲਓ ਇੱਕ ਵਾਰੀ। ਤੇ ਵੀਰੇ ਇਹਦਾ ਰੇਟ ਕਿੰਨਾ ਦੇਣਾ ਆਪਾਂ?
ਇਹਦਾ 4,25,000 ਡਿਮਾਂਡ ਆ ਜੀ ਇਹਦੀ, 4,15,000 ਦੀ ਦੇ ਦਾਂਗੇ।
4,15,000 ਦੇ ਵਿੱਚ ਤੁਹਾਨੂੰ ਡਿਜ਼ਾਇਰ ਮਿਲ ਜਾਣੀ ਆ। ਡਿਜ਼ਾਇਰਾਂ ਦੇ ਰੇਟ ਨਾ ਵੈਸੇ ਹੀ ਮਾਰਕੀਟ 'ਚ ਬਹੁਤ ਮੇਨਟੇਨ ਰਹਿੰਦੇ ਆ।
ਹਾਂਜੀ ਭਾਜੀ, ਹਾਂਜੀ।
ਮੈਂ ਕਹਿੰਦਾ ਭਾਵੇਂ ਤੀਜੇ ਨਾਮ ਦੀ ਵੀ ਜੇ ਹੁੰਦੀ ਆ ਨਾ, ਉਹਦਾ ਵੀ ਰੇਟ ਬਹੁਤ ਮੇਨਟੇਨ ਰਹਿੰਦਾ ਅੱਜ ਕੱਲ।
ਹਾਂਜੀ।
ਬਾਕੀ ਤੁਹਾਨੂੰ ਜਾਇਜ਼ ਰੇਟ ਦਵਾਂਗੇ, ਟੈਨਸ਼ਨ ਨਾ ਲਿਓ ਕਿਸੇ ਚੀਜ਼ ਦੀ, ਤੇ ਕੰਡੀਸ਼ਨ ਵੀ ਪੂਰੀ ਜਾਇਜ਼ ਦਵਾਂਗੇ। ਉਹਦੇ ਬਾਅਦ ਆ ਗਈ ਆਪਣੇ ਤੋਂ ਰੇਟ।
2013 ਮਾਡਲ ਆ ਜੀ।
ਹਾਂ।
ਫਸਟ ਓਨਰ ਆ, ਰਿਟਜ਼ VDI।
ਠੀਕ ਹੈ, ਡੀਜ਼ਲ ਆ ਗਈ।
ਡੀਜ਼ਲ ਆ ਜੀ, ਹਾਂਜੀ।
ਤੇ ਐਵਰੇਜ ਸਾਰਿਆਂ ਨੂੰ ਪਤਾ 20 ਦੀ ਤਾਂ।
ਐਵਰੇਜ ਇਹਦੀ 20 ਦੀ ਐਵਰੇਜ ਹੈਗੀ ਹੈ ਜੀ।
ਤੇ ਅੰਦਰੋਂ ਦੀ ਮੇਰਾ ਭਰਾ ਸੀਟ ਕਵਰ ਚੈੱਕ ਕਰ ਲਓ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ, ਏਸੀ ਹੀਟਰ ਪੂਰਾ ਚੱਲਦਾ।
ਪੂਰਾ ਚੱਲਦਾ ਜੀ।
ਰੇਟ ਕਿੰਨਾ ਦੇਣਾ?
ਇਹਦਾ ਰੇਟ ਭਾਜੀ 2,65,000 ਰੁਪਏ ਦੇ ਦਾਂਗੇ।
2,65,000।
ਹਾਂਜੀ ਭਾਜੀ।
2,65,000 ਦੇ ਵਿੱਚ। ਤੇ ਇਹ ਆ ਗਈ ਆਪਣੀ ਡੀਜ਼ਲ ਪੈਟਰੋਲ?
ਡੀਜ਼ਲ ਹੈ ਜੀ।
ਡੀਜ਼ਲ ਵੇਰੀਐਂਟ ਆ ਗਈ। ਐਵਰੇਜ ਤੁਹਾਨੂੰ ਦੱਸਤੀ ਆ, ਐਵਰੇਜ ਵਧੀਆ ਹੁੰਦੀ ਆ। ਅੱਛਾ, ਜਿਹੜੀਆਂ ਸੁਜ਼ੂਕੀ ਦੀਆਂ ਆਹ ਸੈਗਮੈਂਟ ਦੀਆਂ ਗੱਡੀਆਂ ਨਾ, ਇਹਨਾਂ ਦੀ ਮੇਨਟੇਨੈਂਸ ਵੀ ਘੱਟ ਹੀ ਹੁੰਦੀ ਆ।
ਹੈ ਹੀ ਨਹੀਂ ਭਾਜੀ ਮੇਨਟੇਨੈਂਸ ਬਿਲਕੁਲ, ਜ਼ੀਰੋ ਮੇਨਟੇਨੈਂਸ ਆ ਜੀ।
ਜੇ ਸਰਵਿਸ ਕਰਵਾਣੀ ਹੋਵੇ ਮੇਰੇ ਖਿਆਲ ਨਾਲ 3000 ਦੇ ਵਿੱਚ ਸਾਰੀ ਸਰਵਿਸ ਹੋ ਜਾਂਦੀ ਹੈ।
3000 ਦੇ ਵਿੱਚ ਸਰਵਿਸ ਹੋ ਜਾਂਦੀ ਹੈ ਜੀ। ਬਿਲਕੁਲ ਜੀ।
ਆਓ ਮੇਰਾ ਭਰਾ ਤੁਹਾਨੂੰ ਹੋਰ ਗੱਡੀਆਂ ਦਿਖਾਈ ਅੰਦਰ। ਬਾਈ ਹੁਣ ਜਿਹੜੇ ਆਪਾਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਨਾ ਵੀ ਤੁਹਾਨੂੰ ਵੀਡੀਓ the and 'ਚ ਤੋਹਫਾ ਦਵਾਂਗੇ ਇੱਕ, ਵੀ ਜਿਹੜੇ ਮੇਰੇ ਭਰਾਵਾਂ ਦਾ ਬਜਟ ਲੱਖ ਰੁਪਏ ਤੋਂ ਥੱਲੇ ਆ, ਉਹਨੂੰ ਅੱਜ ਆਪਾਂ ਹੈਚਬੈਕ ਨਹੀਂ ਸੈਡਾਨ ਦੇਣੀ ਆ।
ਬਿਲਕੁਲ ਜੀ।
ਸੈਡਾਨ ਕਾਰ ਦਵਾਂਗੇ। ਫੋਰਡ ਵਾਲਿਆਂ ਦੀ ਕਾਰ ਆ, ਇੰਜਨ ਗੇਅਰ ਏਸੀ ਮਾਡਲ ਆ ਗਿਆ 2007 ਮਾਡਲ ਆ ਗਈ।
ਬਿਲਕੁਲ ਓਕੇ ਚੱਲਦਾ ਜੀ। 2007 ਮਾਡਲ ਆ ਜੀ। ਸੈਕਿੰਡ ਓਨਰ ਕਾਰ ਆ ਇਹ।
ਠੀਕ ਹੈ, ਤੇ ਬਾਕੀ ਵੀਰੇ ਚਾਲ ਚਲਾਵੇ ਦੀ ਵਧੀਆ?
ਹਾਂਜੀ, ਬਿਲਕੁਲ ਓਕੇ ਜੀ।
ਜੇ ਬੰਦੇ ਨੇ ਪੈਸੇ ਲਾਣੇ ਹੋਣ ਤਾਂ ਕਿੰਨੇ ਪੈਸੇ ਲਾ ਕੇ ਲੈ ਕੇ ਆਵੇ?
ਆ ਗੱਡੀ ਆਪਾਂ 85,000 ਰੁਪਏ ਕਹਿੰਦੇ ਆ, 75,000 ਦੀ ਤੁਹਾਨੂੰ ਗੱਡੀ ਦੇ ਦਾਂਗੇ।
75,000 ਦੇ ਵਿੱਚ ਤੁਹਾਨੂੰ ਸੈਡਾਨ ਮਿਲਣੀ ਮੇਰਾ ਭਰਾ। ਸੈਡਾਨ ਦਾ ਮਤਲਬ ਹੁੰਦਾ ਡਿੱਕੀ ਤੁਹਾਨੂੰ ਨਾਲ ਮਿਲ ਜਾਣੀ ਆ। ਕਰ ਲਿਓ ਕਾਲ ਮੇਰਾ ਭਰਾ, ਖੜੇ ਹੋਏ ਆ ਆਪਾਂ ਸ਼ਾਹੀ ਕਾਰ ਦੇ ਉੱਤੇ। ਤੇ ਉਹਦੇ ਬਾਅਦ ਵੀਰੇ ਕਈ ਨਾ ਭਰਾ ਆਪਣੇ ਤੋਂ ਇਨੋਵਾ ਵੀ ਮੰਗਦੇ ਵੀ 7 ਸੀਟਰ ਦੇ ਵਿੱਚ ਜਾਇਜ਼ ਜਿਹੇ ਰੇਟ ਦੀ ਕਾਰ ਮਿਲ ਜੇ।
ਹਾਂਜੀ,
ਤੇ ਇਹ ਮਾਡਲ ਕਿੰਨਾ ਵਾ?
ਆ 2011 ਮਾਡਲ ਆ ਜੀ, ਫਸਟ ਓਨਰ ਕਾਰ ਆ, ਫੁੱਲ ਇੰਸ਼ੋਰੈਂਸ ਆ।
ਠੀਕ ਹੈ, ਪੂਰੀ ਇੰਸ਼ੋਰੈਂਸ ਪਈ ਆ। ਠੀਕ ਹੈ, ਤੇ ਇਹਦਾ ਰੇਟ ਕਿੰਨਾ ਦੇਣਾ ਵਾ?
ਹਾਂਜੀ ਭਾਜੀ। ਆ ਭਾਜੀ
ਜਾਇਜ਼ ਜਿਹਾ ਦੇ ਦਿਓ ਵੀ ਜਿਹੜੇ ਬੰਦੇ ਨੇ 7 ਸੀਟਰ ਸੋਚੀ ਹੋਈ ਨਾ, ਪਰਿਵਾਰ ਵੱਡਾ ਵਾ, ਉਹਨੂੰ ਕਿਤੇ ਹੋਰ ਜਾਣ ਦੀ ਲੋੜ ਪਵੇ ਨਾ।
3,20,000 ਦੀ ਦੇ ਦਾਂਗੇ ਗੱਡੀ ਆ।
ਚੱਕੋ ਮੇਰਾ ਭਰਾ 3,20,000 ਦੇ ਵਿੱਚ। ਬਾਕੀ ਮੈਂ ਕਹੂੰਗਾ ਇੱਕ ਵਾਰੀ ਅਲੋਏ ਵੀ ਦੇਖ ਲਓ, ਟਾਇਰ ਵੀ ਦੇਖ ਲਓ, ਟਾਇਰਾਂ ਦੀ ਗੁੱਡੀ ਖੜੀ ਹੋਈ ਆ। ਜਿਹੜੇ ਭਰਾ ਨੂੰ ਚਾਹੀਦੀ ਹੈ ਸ਼ਾਹੀ ਕਾਰਸ ਦੇ ਉੱਤੇ ਆ ਜਿਓ ਮੇਰਾ ਭਰਾ ਤੇ ਲੈ ਜਿਓ ਕਾਰ। ਇਹਦੇ ਤੇ ਲੋਨ
ਲੋਨ ਕਰਾ ਦਾਂਗੇ ਜੀ।
ਕਰਾ ਦੋਗੇ ਹਨਾ?
ਹਾਂਜੀ ਭਾਜੀ।
ਚਲੋ ਸੈਂਟਰੋ।
ਆ 2011 ਮਾਡਲ ਸੈਂਟਰੋ ਭਾਜੀ, ਫਸਟ ਓਨਰ ਕਾਰ ਆ, ਇੰਸ਼ੋਰੈਂਸ ਹੈਗੀ ਹੈ ਇਹਦੀ, ਵੈਲਿਡ ਆ।
ਹਾਂ ਠੀਕ ਹੈ, ਲੁਧਿਆਣੇ ਦਾ ਪੱਕਾ ਨੰਬਰ ਆ, ਕੋਈ ਦਿੱਲੀ ਨਹੀਂ।
ਹਾਂਜੀ,
ਅੱਛਾ, ਕੋਈ ਪਲਟੀ ਨੰਬਰ ਤਾਂ ਨਹੀਂ ਆਪਣੇ ਕੋਲ?
ਕੋਈ ਵੀ ਨਹੀਂ ਹੈਗੀ ਜੀ ਪਾਰਟੀ ਨੰਬਰ, ਬਿਲਕੁਲ ਪੱਕੇ ਨੰਬਰ ਆ ਵੀਰੇ।
ਸਾਰੇ ਪੱਕੇ ਨੰਬਰ ਆ ਜਿੰਨੇ ਵੀ।
11 ਮਾਡਲ, 1,40,000 ਰੁਪਏ ਦੀ ਗੱਡੀ ਵੀਰੇ।
1,40,000 ਦੀ ਦੇ ਦਾਂਗੇ।
ਹਾਂਜੀ ਭਾਜੀ।
1,40,000 ਚ ਤੁਹਾਨੂੰ ਇਹ ਵੀ ਕਾਰ ਮਿਲ ਜੂਗੀ। ਨੰਬਰ ਪਲਟੀ ਨਹੀਂ ਆ, ਸਾਰੇ ਨੰਬਰ ਓਰੀਜਨਲ ਨੇ ਇੱਥੇ ਲੁਧਿਆਣੇ ਦੇ। ਇਕੋ ਸਪੋਰਟ ਦਿਖਾਓ।
2015 ਮਾਡਲ ਹੈ ਜੀ, ਸੈਕਿੰਡ ਓਨਰ ਆ, 80,000 ਚੱਲੀ ਹੈ ਗੱਡੀ,
ਹਾਂ ਤੇ ਇਹ ਟਾਈਟੇਨੀਅਮ ਕਿਹੜਾ ਆ ਗਿਆ? ਇਹ ਟਾਈਟੇਨੀਅਮ ਆ, ਠੀਕ ਹੈ।
ਟਾਈਟੇਨੀਅਮ ਮਾਡਲ ਆ ਜੀ, ਟੌਪ ਮਾਡਲ ਆ ਜੀ। ਹਾਂਜੀ
ਤੇ ਵੀਰੇ ਲੁਧਿਆਣੇ ਨੰਬਰ ਦੀ ਹੋਈ ਵੀ ਕਾਰ ਆ, ਇੰਸ਼ੋਰੈਂਸ ਪਈ ਆ ਇਹਦੀ?
ਭਾਜੀ। ਹਾਂਜੀ ਭਾਈ, ਇੰਸ਼ੋਰੈਂਸ ਵੀ ਭਾਜੀ।
ਰੇਟ ਕਿੰਨਾ ਦੇਣਾ ਵੀਰੇ?
ਆ ਗੱਡੀ ਦੇ ਦਾਂਗੇ ਭਾਜੀ ਆਪਾਂ 3,65,000 ਦੀ।
3,65,000 ਦੇ ਵਿੱਚ ਮਿੰਨੀ SUV ਦੀ ਗੱਲ ਹੋ ਰਹੀ ਆ ਮੇਰਾ ਭਰਾ। ਬਾਕੀ ਡੀਜ਼ਲ ਆ ਗਈ ਹੈ ਨਾ, ਡੀਜ਼ਲ ਵੇਰੀਐਂਟ ਹੈ, ਐਵਰੇਜ ਵਧੀਆ ਮਿਲ ਜੂਗੀ।
ਹਾਂਜੀ ਭਾਜੀ।
ਰੈਨੋਲਟ ਦੀ ਪਲਸ ਆ ਗਈ। ਤੇ ਮਾਡਲ
2012 ਮਾਡਲ ਆ ਜੀ ਭਾਜੀ, ਸੈਕਿੰਡ ਓਨਰ ਕਾਰ ਆ ਇਹ, ਚੱਲੀ 92,000 ਚੱਲੀ ਹੈ ਜੀ।
ਚੱਲੀ 92,000 ਚੱਲੀ ਆ। ਤੇ ਅੰਦਰੋਂ ਦੀ ਮੇਰਾ ਭਰਾ ਤੁਹਾਨੂੰ ਦਿਖਾ ਨਹੀਂ ਪਾਵਾਂਗੇ ਕਿਉਂਕਿ ਨਾ ਗੱਡੀਆਂ ਇੰਜਨ ਗੇਅਰ ਏਸੀ ਟਿੱਚ ਪੂਰਾ।
ਕੰਡੀਸ਼ਨ ਵਧੀਆ। ਹਾਂਜੀ, ਬਿਲਕੁਲ ਓਕੇ।
ਰੇਟ ਕਿੰਨਾ ਦੇਣਾ?
1,90,000 ਰੁਪਏ ਦੀ ਗੱਡੀ ਦੇ ਦਾਂਗੇ, ਡੀਜ਼ਲ ਕਾਰ ਆ।
1,90,000। ਬਾਕੀ ਮੌਕੇ ਤੇ ਮਾਣ, ਮੌਕੇ ਤੇ ਤੁਹਾਡਾ ਰਿਗਾਰਡ ਹੋਊਗਾ।
ਹਾਂਜੀ।
ਇਹ ਆ ਗਈ ਆਪਣੇ ਤੋਂ,
ਹੋਂਡਾ ਸਿਟੀ 2008 ਮਾਡਲ, 28 ਤੱਕ ਪਾਸ ਆ।
ਠੀਕ ਹੈ।
ਹਾਂਜੀ,
ਤੇ ਇਹਦਾ ਓਨਰ ਆ ਗਿਆ, ਸੈਕਿੰਡ ਓਨਰ ਆ ਗਈ, ਚੱਲੀ ਹੋਈ ਆਪਣੀ।
ਸੈਕਿੰਡ ਓਨਰ ਆ ਜੀ। 80-82,000 ਚੱਲੀ ਹੈ ਜੀ।
ਰੇਟ ਕਿੰਨਾ ਦੇਣਾ ਵੀਰੇ?
ਆ ਦੇ ਦਾਂਗੇ ਭਾਜੀ 1,30,000 ਰੁਪਏ ਦੇ ਦਾਂਗੇ ਗੱਡੀ।
1,30,000 ਦੇ ਵਿੱਚ ਹੋਂਡਾ ਸਿਟੀ ਇਹ ਵੀ ਤੁਹਾਨੂੰ ਬਣ ਜਾਣੀ ਆ ਮੇਰਾ ਭਰਾ, ਕਾਲ ਕਰ ਲਿਓ। ਉਹਦੇ ਬਾਅਦ ਉਧਰ ਉਹ ਕਿਹੜੀ ਖੜੀ ਆਪਣੇ ਤੋਂ?
ਉਹ ਈਓਨ ਖੜੀ ਹੈ ਭਾਜੀ, 13 ਮਾਡਲ ਦਾ, ਸਪੋਰਟਸ ਮਾਡਲ ਆ।
ਓਕੇ
ਹਾਂਜੀ, ਸੈਕਿੰਡ ਓਨਰ ਕਾਰ ਆ ਜੀ। ਹਾਂ, 1,80,000 ਦੀ ਦੇ ਦਾਂਗੇ ਗੱਡੀ ਆ।
ਠੀਕ ਹੈ, 1,80,000 ਦੇ ਵਿੱਚ ਤੁਹਾਨੂੰ ਲੁਧਿਆਣੇ ਪੱਕੇ ਨੰਬਰ ਦੀ ਇਓਨ ਵੀ ਮਿਲ ਜਾਣੀ ਆ ਮੇਰਾ ਭਰਾ। ਕੈਮਰਾ ਘੁਮਾ ਕੇ ਕਹੂੰਗਾ ਇੱਕ ਵਾਰੀ ਫੇਰ ਦਿਖਾ ਦਿਓ ਵੀਰੇ, ਉਹਨਾਂ ਦੇ ਕੋਲ ਗੱਡੀਆਂ ਬਹੁਤ ਖੜੀਆਂ ਨੇ। ਜਿਹੜੇ ਵੀ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਮੇਰਾ ਭਰਾ। ਲੁਧਿਆਣੇ ਸ਼ਹਿਰ ਆਪਾਂ ਖੜੇ ਹੋਏ ਆ ਤੇ ਵੀਰੇ ਦੀਆਂ ਬਾਹਰ ਤੁਹਾਨੂੰ ਗੱਡੀਆਂ ਲੱਗੀਆਂ ਦਿਖ ਜਾਣਗੀਆਂ। ਤੇ ਤੁਹਾਨੂੰ ਬੋਰਡ ਦਿਖਾ ਦਿੰਦੇ ਆ ਸ਼ਾਹੀ ਕਾਰਜ਼, ਇੱਕ ਵਾਰੀ ਚੈੱਕ ਕਰ ਲਓ। ਸ਼ਾਹੀ ਕਾਰਜ਼ ਦਾ ਬੋਰਡ ਤੁਸੀਂ ਦੇਖਣਾ ਵਾ, ਲੋਕੇਸ਼ਨ ਦਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਸਾਰਾ ਮੈਂਸ਼ਨ ਕਰ ਦੂੰਗਾ ਮੇਰੇ ਭਰਾਵਾਂ ਨੂੰ।
ਹੋਪ ਕਰਦੇ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਭਰਾ ਨੂੰ ਵੀਡੀਓ ਵਧੀਆ ਲੱਗੀ ਆ, ਉਹ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿਹੜਾ ਭਰਾ ਆਪਣਾ ਕਿੱਥੋਂ ਕਿੱਥੋਂ ਵੀਡੀਓ ਦੇਖਦਾ ਪਿਆ ਵਾ। ਤੇ ਬਾਕੀ ਵੀਰੇ ਦਾ ਨਾਮ ਹੈਗਾ ਸੰਨੀ, ਸ਼ਾਹੀ ਕਾਰ। ਨੰਬਰ ਤੁਹਾਡੇ ਸਕਰੀਨ ਦੇ ਉੱਤੇ ਸਾਰੇ ਪਾਏ ਹੋਏ ਆ। ਜੇ ਕਿਸੇ ਭਰਾ ਨੂੰ ਕੋਈ ਕਾਰ ਚਾਹੀਦੀ ਹੋਈ, ਪਹੁੰਚ ਜਿਓ ਲੁਧਿਆਣੇ ਸ਼ਹਿਰ ਦੇ ਵਿੱਚ। ਤੁਹਾਨੂੰ ਫੇਰ ਦੱਸ ਦਿੰਨੇ ਆ, ਆਪਣਾ ਈਸ਼ਰ ਨਗਰ ਪੁਲ ਤੇ ਬਾਕੀ ਕੈਨਲ ਰੋਡ ਆ ਇਹ।
ਹਾਂਜੀ ਭਾਜੀ।
ਕੀ ਕਹਿੰਦੇ ਆ, ਗਿੱਲ ਨਹਿਰ ਦੇ ਬਿਲਕੁਲ ਨਾਲ ਆ। ਲੋਕੇਸ਼ਨ ਤੁਹਾਨੂੰ ਜਿੱਦਾਂ ਹੀ ਕਲਿੱਕ ਕਰੋਗੇ ਲਿੰਕ ਦੇ ਉੱਤੇ, ਇੱਥੇ ਪਹੁੰਚ ਜਾਓਗੇ ਸਿੱਧਾ। ਬਾਕੀ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਕੰਡੀਸ਼ਨ ਦੀਆਂ ਕਾਰਾਂ ਇੱਥੇ ਹੀ ਆਣੀਆਂ ਵਾ। ਤੇ ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।